ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ।
ਹੋਰ ਨਹੀਂ ਜਿੰਦਾਬਾਦ।
ਝੂਠੇ ਪਰਚੇ ਰੱਦ ਕਰੋ, ਝੂਠੇ ਪਰਚੇ ਰੱਦ ਕਰੋ।
ਰਿਟਾਇਰ ਜੱਜ ਨੇ ਆਪਣੀ ਪਾਵਰ ਦੇ ਜ਼ੋਰ ਤੇ ਇਹਨਾਂ ਦੇ ਪਰਿਵਾਰ ਦੇ ਦੋ ਤਿੰਨ ਜੀਆਂ ਤੇ, ਜਿਹਦੇ ਵਿੱਚ ਐਂ ਪਤਾ ਲੱਗਿਆ ਵੀ ਜਿਹੜਾ ਇੱਕ 9ਵੀਂ ਕਲਾਸ ਦਾ ਵਿਦਿਆਰਥੀ ਹੈ, ਛੋਟਾ ਜਿਹਾ ਬੱਚਾ, ਉਹਦੇ ਤੇ ਵੀ ਪਰਚਾ ਦਰਜ ਕਰਾਇਆ ਹੈ।
ਇਹਨਾਂ ਨੇ ਸ਼ੁਰੂ ਤੋਂ ਹੀ ਸਾਡੇ ਪਿੰਡ ਦੇ ਵਿੱਚ ਜਿੰਨੇ ਵੀ ਇਹਦੀਆਂ ਜ਼ਮੀਨ ਦੇ ਨਾਲ ਗੁਆਂਢੀ ਨੇ ਜਾਂ ਘਰ ਦੇ ਨਾਲ ਗੁਆਂਢੀ ਨੇ, ਸਾਰਿਆਂ ਨੂੰ ਇਹਨਾਂ ਨੇ ਤੰਗ ਪਰੇਸ਼ਾਨ ਕਰਿਆ ਆਪਦੀ ਪਾਵਰ ਦੇ ਜ਼ੋਰ ਤੇ।
ਚਮਕੌਰ ਸਿੰਘ ਵਗੈਰਾ ਨੇ ਵੀ ਧੱਕੇ ਨਾਲ ਵੱਟ ਪਾਤੀ ਤੇ ਨਾਲੇ ਸਾਡੇ ਉੱਥੇ ਜਿਹੜਾ ਕੋਠਾ ਸੀਗਾ, ਉੱਥੇ ਇੱਟਾਂ ਤੇ ਸਰੀਏ ਉੱਥੇ ਚੋਰੀ ਕਰਕੇ ਲੈ ਗਏ, ਨਾਲੇ ਮੇਰੀ ਫਸਲ ਦਾ ਨੁਕਸਾਨ ਕਰਤਾ। ਤੇ 20-25 ਬੰਦੇ ਇਕੱਠੇ ਹੋ ਕੇ ਆਏ ਸੀਗੇ ਵੀ ਜਿਹੜੇ ਦੰਗੇ ਕਰਨ ਦੀ ਮਨਸਾ ਨਾਲ ਆਏ ਸੀਗੇ।
ਅੱਜ ਜੀ ਅਸੀਂ ਸਦਰ ਥਾਣਾ ਨਾਭਾ ਪਹੁੰਚੇ ਹਾਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ, ਜੋ ਪਿੰਡ ਬੌੜਾਂ ਕਲਾਂ ਤੋਂ ਆਪਣਾ ਚਮਕੌਰ ਸਿੰਘ ਸੀ, ਇਹਨਾਂ ਦੇ ਪਰਿਵਾਰ ਦੇ ਨਾਲ ਇੱਕ ਜਸਵੀਰ ਸਿੰਘ ਨਾਂ ਦਾ ਜਿਹੜਾ ਜੱਜ ਹੈ, ਉਹਨੇ ਆਪਣੀ ਪਾਵਰ ਦੇ ਜ਼ੋਰ ਦੇ ਨਾਲ
ਜੱਜ ਆ ਕਿ ਰਿਟਾਇਰਡ ਜੱਜ?
ਰਿਟਾਇਰ ਜੱਜ ਨੇ ਆਪਣੀ ਪਾਵਰ ਦੇ ਜ਼ੋਰ ਤੇ ਇਹਨਾਂ ਦੇ ਪਰਿਵਾਰ ਦੇ ਦੋ ਤਿੰਨ ਜੀਆਂ ਤੇ, ਜਿਹਦੇ ਵਿੱਚ ਐਂ ਪਤਾ ਲੱਗਿਆ ਵੀ ਜਿਹੜਾ ਇੱਕ 9ਵੀਂ ਕਲਾਸ ਦਾ ਵਿਦਿਆਰਥੀ ਹੈ, ਛੋਟਾ ਜਿਹਾ ਬੱਚਾ, ਉਹਦੇ ਤੇ ਵੀ ਪਰਚਾ ਦਰਜ ਕਰਾਇਆ ਹੈ। ਬੀਕੇਯੂ ਏਕਤਾ ਉਗਰਾਹਾਂ ਨੇ ਜਦੋਂ ਇਹ ਗੱਲ ਅਸੀਂ ਵਾਚੀ ਤਾਂ ਵਾਚ ਕੇ ਦੇਖਿਆ ਵੀ ਇਹ ਸਿੱਧਾ ਜਿਹੜਾ ਜਾਬਰ ਹੈ ਉਹ ਪਰਿਵਾਰ ਤੇ ਕੀਤਾ ਜਾ ਰਿਹਾ ਹੈ। ਬੀਕੇਯੂ ਏਕਤਾ ਉਗਰਾਹਾਂ ਦੇ ਵੱਲੋਂ ਇਹਨਾਂ ਦੀ ਮਦਦ ਦੇ ਵਿੱਚ ਆ ਕੇ ਅਸੀਂ ਸਦਰ ਥਾਣਾ ਘੇਰਿਆ ਵੀ ਜਿਹੜੇ ਐਸਐਚਓ ਨੇ ਜਾਂ ਜਿਹੜੇ ਅਧਿਕਾਰੀਆਂ ਨੇ ਇਹ ਕੁਤਾਹੀ ਕਰੀ ਹੈ, ਜਦੋਂ ਕੋਈ ਲੜਾਈ ਨਹੀਂ ਹੋਈ, ਕੋਈ ਪੜ੍ਹਾਈ ਨਹੀਂ ਹੋਈ, ਕੋਈ ਇੱਟਾਂ ਨਹੀਂ ਤੀਆਂ ਉੱਥੇ, ਕੋਈ ਸਰੀਆ ਨਹੀਂ ਤੀ, ਮੰਨ ਲਓ ਇੱਕ ਝੂਠੀ ਫਿਲਮ ਬਣਾ ਕੇ ਮੰਨ ਲਓ ਇਹਨਾਂ ਦੇ ਉੱਪਰ ਪਰਚੇ ਦਰਜ ਕਰੇ ਗਏ ਨੇ। ਅਸੀਂ ਇਸ ਗੱਲ ਨੂੰ ਦੇਖਦੇ ਹੋਏ ਬੀਕੇਯੂ ਏਕਤਾ ਉਗਰਾਹਾਂ ਦੇ ਵੱਲੋਂ ਅੱਜ ਸਦਰ ਥਾਣਾ ਘੇਰਿਆ ਸੀ, ਜਿਹਦੇ ਵਿੱਚ ਸਾਨੂੰ ਇੱਥੋਂ ਦੇ ਡਿਪਟੀ ਸਾਹਿਬ ਨੇ ਜਿਹੜੇ ਉਹ ਭਰੋਸਾ ਦੇ ਕੇ ਗਏ ਨੇ ਵੀ 4 ਦਿਨਾਂ ਦੇ ਵਿੱਚ ਅਸੀਂ ਇਹਦੀ ਇਨਕੁਆਇਰੀ ਕਰਕੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰ ਦੇਵਾਂਗੇ। ਬਾਕੀ ਅਸੀਂ ਉਹਨਾਂ ਸਾਹਮਣੇ ਇਹ ਮੰਗਾਂ ਰੱਖੀਆਂ ਨੇ ਵੀ ਜਿਹੜੀ ਭਾਈ ਇਹਨਾਂ ਦੀ ਮਿਣਤੀ ਕਰੀ ਹੈ, ਜਿਹੜੀ ਜ਼ਮੀਨ ਬਣਦੀ ਹੈ ਉਹ ਜ਼ਮੀਨ ਛੱਡੋ ਇਹਨਾਂ ਦੀ। ਤੇ ਬਾਕੀ ਇੱਕ ਅਸੀਂ ਹੋਰ ਵੀ ਇਹਦੇ ਤੇ ਮੰਗ ਕਰਾਂਗੇ, ਕਿਉਂਕਿ ਜਿਹੜਾ ਜੱਜ ਹੈ, ਜੱਜ ਨੇ ਇੱਕ ਛੋਟਾ ਬੱਚਾ ਦੇਖੋ ਅੱਜ ਉਹਦੇ ਤੇ ਇੱਕ ਤਰ੍ਹਾਂ ਦਾ ਧੱਬਾ ਬਣ ਗਿਆ, ਪਰਚਾ ਦਰਜ ਹੋ ਗਿਆ, ਕੋਈ ਗੱਲ ਨਹੀਂ, ਕੋਈ ਲੜਾਈ ਨਹੀਂ, ਕੋਈ ਪੜ੍ਹਾਈ ਨਹੀਂ। ਇੱਕ ਮਜ਼ਦੂਰ ਇਹਦੇ ਖੇਤ ਦੇ ਵਿੱਚ ਕੰਮ ਕਰਨ ਆਇਆ, ਨਾਲ ਵੱਟ ਪਾਉਣ ਆਇਆ, ਉਹਦੇ ਤੇ ਵੀ ਪਰਚਾ ਦਰਜ ਕਰਾਇਆ ਉਹਨੇ। ਵੀ ਇਹ ਲੋਕਾਂ ਨੂੰ ਨੱਥ ਉਦੋਂ ਪੈਣੀ ਹੈ ਜਦੋਂ ਇਹਨਾਂ ਨੂੰ ਕੁਝ ਨਾ ਕੁਝ ਸੇਕ ਲੱਗੇ। ਉਹ ਸੇਕ ਦੇ ਵਿੱਚੋਂ ਜਿਹੜੀ ਕਾਨੂੰਨੀ ਕਾਰਵਾਈ ਬਣਦੀ ਹੈ ਇਸ ਤਰ੍ਹਾਂ ਕਿਸੇ ਸਾਫ਼ ਦਾਮਨ ਦੇ ਉੱਪਰ ਐਂ ਦਾਗ ਲਾਉਣ ਵਾਲੀ, ਉਹ ਜਿਹੜੀ ਕਾਰਵਾਈ ਦੀ ਮੰਗ ਵੀ ਅਸੀਂ ਪ੍ਰਸ਼ਾਸਨ ਅੱਗੇ ਰੱਖਾਂਗੇ ਵੀ ਉਹ ਜਿਹੜਾ ਕਾਰਵਾਈ ਉਹ ਉਹਨਾਂ ਤੇ ਹੋਣੀ ਚਾਹੀਦੀ ਹੈ। ਬਾਕੀ ਬੀਕੇਯੂ ਏਕਤਾ ਉਗਰਾਹਾਂ ਵੱਲੋਂ ਜੇਕਰ 27 ਤਰੀਕ ਨੂੰ ਇਹਨਾਂ ਦੇ ਪਾਏ ਪਰਚੇ ਰੱਦ ਨਹੀਂ ਹੁੰਦੇ ਤਾਂ 28 ਤਰੀਕ ਨੂੰ ਇਸੇ ਥਾਣੇ ਦੇ ਅੱਗੇ ਅਸੀਂ ਪੱਕਾ ਮੋਰਚਾ ਜਿਹੜਾ ਬੀਕੇਯੂ ਏਕਤਾ ਉਗਰਾਹਾਂ ਵੱਲੋਂ ਲਾਵਾਂਗੇ।
ਤੁਹਾਡਾ ਕੀ ਨਾਮ ਹੈ, ਕੀ ਅਹੁਦਾ ਹੈ?
ਮੇਰਾ ਨਾਮ ਜਸਵਿੰਦਰ ਸਿੰਘ ਬਰਾਸ, ਬੀਕੇਯੂ ਏਕਤਾ ਉਗਰਾਹਾਂ ਦਾ ਜ਼ਿਲ੍ਹਾ ਪ੍ਰਧਾਨ ਹਾਂ ਜੀ ਮੈਂ।
ਤੇ
ਤੇ ਜੱਜ ਦਾ ਨਾਮ ਕੀ ਹੈ ਵੈਸੇ, ਜਿਹੜੇ ਰਿਟਾਇਰਡ ਜੱਜ ਨੇ?
ਜੱਜ ਜਸਵੀਰ ਸਿੰਘ
ਜਸਵੀਰ ਸਿੰਘ ਕਲੇਰ ਜੀ।
ਜਸਵੀਰ ਸਿੰਘ ਕਲੇਰ, ਇਹ ਰਿਟਾਇਰ ਜੱਜ ਨੇ।
ਰਿਟਾਇਰਡ ਜੱਜ ਨੇ, ਕਿਹੜਾ ਪਿੰਡ ਹੈ ਇਹਨਾਂ ਦਾ?
ਇਹ ਬੌੜਾਂ ਕਲਾਂ 'ਚ ਖੇਤੀ ਕਰ ਰਹੇ ਨੇ। ਅੱਛਾ, ਉੱਥੇ ਦੀ ਰਹਿਣ ਵਾਲੇ ਨੇ ਤੇ ਇਸ ਟਾਈਮ ਪਟਿਆਲੇ ਰਹਿ ਰਹੇ ਨੇ।
ਧੰਨਵਾਦ।
ਮੈਂ ਹਰਪਵਿੱਤਰ ਸਿੰਘ ਸਨ ਆਫ ਬਲਦੇਵ ਸਿੰਘ, ਪਿੰਡ ਬੌੜਾ ਕਲਾਂ।
ਕੀ ਮਾਮਲਾ ਜੀ?
ਆਪਣਾ ਮਾਮਲਾ ਇਹ ਆ ਜੀ, ਇਹ ਜੱਜ ਕਲੇਰ ਆ ਜੀ, ਇਹ ਰਿਟਾਇਰ ਜੱਜ ਨੇ ਤੇ ਹੈਗੇ ਸਾਡੇ ਨਗਰ ਦੇ ਹੀ ਨੇ ਜੀ ਇਹ, ਤੇ ਹੁਣ ਇਹ ਪਟਿਆਲੇ ਰਹਿੰਦੇ ਨੇ।
ਕਿਹੜਾ ਪਿੰਡ
ਇਹਨਾਂ ਨੇ ਸ਼ੁਰੂ ਤੋਂ ਹੀ ਸਾਡੇ ਪਿੰਡ ਦੇ ਵਿੱਚ ਜਿੰਨੇ ਵੀ ਇਹਦੀਆਂ ਜ਼ਮੀਨ ਦੇ ਨਾਲ ਗੁਆਂਢੀ ਨੇ ਜਾਂ ਘਰ ਦੇ ਨਾਲ ਗੁਆਂਢੀ ਨੇ, ਸਾਰਿਆਂ ਨੂੰ ਇਹਨਾਂ ਨੇ ਤੰਗ ਪਰੇਸ਼ਾਨ ਕਰਿਆ ਆਪਦੀ ਪਾਵਰ ਦੇ ਜ਼ੋਰ ਤੇ। ਤੇ ਜਦੋਂ ਹੁਣ ਸਾਡੇ ਤੇ ਵਾਰੀ ਆਈ ਜੀ, ਅਸੀਂ ਆਪਣੇ ਹੱਕ ਲੈਣ ਲਈ ਕਿਹਾ ਇਹਨਾਂ ਨੂੰ। ਇਹਨਾਂ ਨੇ ਜੀ ਅੱਜ ਤੋਂ 5-6 ਮਹੀਨੇ ਪਹਿਲਾਂ ਸਾਨੂੰ ਆ ਕੇ ਕਹਿੰਦਾ ਵੀ ਮੇਰਾ ਸੋਡੀ ਜ਼ਮੀਨ ਵਿੱਚ ਦੀ ਸੂਏ ਦਾ ਖਾਲ ਆਉਂਦਾ। ਸਾਨੇ ਕਿਹਾ ਜੀ ਮੈਂ ਤਾਂ ਅੱਜ ਤੱਕ ਦੇਖਿਆ ਨਹੀਂ, ਨਾ ਮੇਰੇ ਵਡਾਰੂਆਂ ਨੇ ਦੇਖਿਆ, ਵੀ ਅਸੀਂ ਕਦੇ ਦੇਖਿਆ ਨਹੀਂ। ਕਹਿੰਦਾ ਇਹ ਨਕਸ਼ਾ ਦੱਸਦਾ। ਚਲੋ ਸਾਨੇ ਕਿਹਾ ਜੀ ਨਕਸ਼ਾ ਜੋ ਅਸੀਂ ਦੇਖੇ ਨਹੀਂ, ਅਸੀਂ ਕਿਵੇਂ ਪਾ ਦਈਏ? ਉਹ ਕਹਿੰਦਾ ਵੀ ਉਦੋਂ ਬਾਅਦ ਇਹਨੇ ਜੀ ਪਟਵਾਰੀ ਬੁਲਾ ਲਏ, ਐਕਸ਼ਨ ਵਗੈਰਾ ਬੁਲਾ ਲਏ ਆਪਣੇ ਨਹਿਰੀ ਮਹਿਕਮੇ ਵਾਲੇ। ਚਲੋ ਉਹਨਾਂ ਨੇ ਸਾਨੂੰ ਜੀ ਲੱਠਾ ਵਗੈਰਾ ਦਿਖਾਇਆ, ਉਹਦੇ ਵਿੱਚ ਅੱਜ ਤੋਂ 20 ਸਾਲ ਪਹਿਲਾਂ 2006 ਦੇ ਵਿੱਚ ਨਕਸ਼ੇ ਦੇ ਵਿੱਚ ਖਾਲ ਲੱਗਿਆ ਹੋਇਆ ਸੀ। ਤੇ ਅਸੀਂ ਉਦੋਂ ਬਾਅਦ ਜੀ ਆਪਣੀ ਉਹਦੀ ਸਟੇ ਲੈਣ ਬਾਰੇ ਸੋਚਿਆ ਵੀ ਚਲੋ ਸਟੇ ਲਈਏ। ਉਦੋਂ ਬਾਅਦ ਹੀ ਸਾਡੇ ਕੁਝ ਹੋਰ ਵੀ ਪਤਵੰਤੇ ਸੱਜਣ ਆ ਗਏ, ਇਹਦੀ ਮਾਸੀ ਦੇ ਮੁੰਡੇ ਕਹਾਉਂਦੇ ਨੇ ਸਾਡੇ ਨਗਰ ਦੇ ਵਿੱਚ, ਇੱਕ ਜੱਗਾ ਸਿੰਘ, ਇੱਕ ਭੂਰਾ ਸਿੰਘ। ਉਹ ਕਹਿੰਦੇ ਵੀ ਯਾਰ ਭਾਈਚਾਰਾ ਸਭ ਨੂੰ ਪਹਿਲਾਂ, ਵੀ ਤੁਸੀਂ ਇਦਾਂ ਨਾ ਕਰੋ। ਤੇ ਅਸੀਂ ਕਿਹਾ ਵੀ ਚਲੋ ਕੋਈ ਗੱਲ ਨਹੀਂ, ਜੇ ਤੁਸੀਂ ਕਹਿੰਦੇ ਆ ਅਸੀਂ ਤੁਸੀਂ ਸਾਡੇ ਨਗਰ ਦੇ ਭਾਈਚਾਰੇ ਨੂੰ ਸਹੀ ਸਮਝਦੇ ਹੋਏ ਅਸੀਂ ਤੁਹਾਡੀ ਜ਼ੁਬਾਨ ਨੂੰ ਫੁੱਲ ਚੜਾਉਂਦੇ ਹਾਂ, ਅਸੀਂ ਛੱਡਦੇ ਹਾਂ, ਪਰ ਨਕਸ਼ੇ ਦੇ ਹਿਸਾਬ ਨਾਲ ਕੱਲ੍ਹ ਨੂੰ ਜਿੱਥੇ ਸਾਡੀਆਂ ਜੋ ਵੱਟਾਂ ਆਉਂਦੀਆਂ ਨੇ ਜਾਂ ਸਾਡੇ ਖੇਤ ਨੂੰ ਰਾਹ ਲੱਗਿਆ ਹੋਵੇ ਵੀ ਉਹ ਵੀ ਛੱਡੇ। ਭੂਰਾ ਸਿੰਘ ਨੇ ਜ਼ਿੰਮੇਵਾਰੀ ਲੈਤੀ ਆ, ਕਹਿੰਦਾ ਕੋਈ ਗੱਲ ਨਹੀਂ, ਕਹਿੰਦਾ ਇਹਦਾ ਆਪਣੇ ਖੱਬੇ ਹੱਥ ਦੀ ਗੱਲ ਆਪਾਂ ਕਰਾ ਦਾਂਗੇ। ਅਸੀਂ ਉਹਨਾਂ ਦੇ ਕਹੇ ਕਹਾਏ ਜੀ ਖਾਲ ਇਹਨੂੰ ਪਵਾਤਾ ਉੱਥੇ। ਖਾਲ ਪਾਉਣ ਤੋਂ ਬਾਅਦ ਅਸੀਂ ਜੱਜ ਨਾਲ ਵੀ ਗੱਲ ਹੋਈ। ਮਹਾ ਜੱਜ ਸਾਹਿਬ ਕਹਿੰਦਾ ਮੇਰਾ ਖਾਲ ਆ। ਮਹਾ ਜੱਜ ਸਾਹਿਬ ਜੇ ਤੁਸੀਂ ਵੀ ਜੱਜ ਹੋ, ਸਾਡੇ ਖੇਤ ਨੂੰ ਰਾਹ ਵੀ ਲੱਗਾ ਹੋਇਆ, ਕਾਨੂੰਨੀ ਬੰਦੇ ਹੋ ਤੁਸੀਂ, ਉਹ ਵੀ ਛੱਡੋ, ਮੈਨੂੰ ਇਹ ਕਾਨੂੰਨੀ ਕਾਰਵਾਈ ਨਾਲ ਲੈ ਲਿਓ। ਮੈਂ ਚਲੋ ਠੀਕ ਆ ਜੀ। ਅਸੀਂ ਇਹਨਾਂ ਨੂੰ ਉਹ ਚਾਰ ਬੰਦਿਆਂ ਦੇ ਕਹਿਣ ਤੇ, ਸਾਡੇ ਹੋਰ ਵੀ ਉੱਥੇ ਮੌਜੂਦਾ ਤੇ ਸਾਡਾ ਬਲਵਿੰਦਰ ਸਿੰਘ ਜੀ ਖੜੇ ਆ, ਇਹ ਵੀ ਤੇ ਉੱਥੇ ਹੋਰ ਵੀ ਸੀ ਨਗਰ ਦੇ, ਜਿੱਦਾਂ ਉਹਨੇ ਕਿਹਾ ਸੀ ਉਹਨਾਂ ਨੂੰ ਖਾਲ ਪਵਾਤਾ ਜੀ। ਉਦੋਂ ਬਾਅਦ ਜਦੋਂ ਅਸੀਂ ਨੇ ਐਪਲੀਕੇਸ਼ਨਾਂ ਦਿੱਤੀਆਂ ਜੀ ਮਿੰਤੀ ਕਰਾਉਣ ਲਈ, ਤਾਂ ਇਹ ਬੰਦੇ ਨੇ ਉੱਥੇ ਜੀ ਉਹਨਾਂ ਨੂੰ ਤੰਗ ਪਰੇਸ਼ਾਨ ਕਰਿਆ ਕਰੇ। ਜੇ ਕੋਈ ਕੰਨ ਕੋ ਆ ਜਾਇਆ ਕਰੇ, ਉਹਨੂੰ ਕਹਿ ਦਿਆ ਕਰੇ ਤੈਨੂੰ ਮੈਂ ਕਚਹਿਰੀਆਂ 'ਚ ਘੜੀਸੂਆਂ, ਤਰੀਕਾਂ ਪੈਣੀਆਂ ਨੇ ਤੇਰੀਆਂ ਜੇ ਤੈਂ ਇਹਨਾਂ ਦੀ ਮਿੰਤੀ ਕਰਤੀ। ਚਲੋ ਜੀ ਉਹ ਕੰਨ ਕੋ ਜਾਂਦੀ ਹੱਦ ਨੂੰ ਜੀ ਹੁਣ ਬਦਲੀ ਕਰਾ ਗਿਆ ਡਰਦਾ ਮਾਰੇ ਤੋਂ। ਤੇ ਉਦੋਂ ਪਹਿਲਾਂ ਇਹਨੇ ਮੈਨੂੰ ਵੀ ਇਹੀ ਗੱਲ ਕਹੀ ਸੀ, ਸਾਡੇ ਲਵੀ ਨੇ ਜਾਂ ਖੜੇ ਨੇ ਸਰੀਰ ਸਿੰਘ ਦੇ ਬੇਟਾ ਬਲਵਿੰਦਰ ਸਿੰਘ, ਇਹਨਾਂ ਨੂੰ ਕਹਿੰਦਾ ਮੈਂ 21 ਸਾਲ ਕਹਿੰਦਾ ਘੜੀਸ ਕੇ ਰੱਖਿਆ, ਉਹ ਹਾਲ ਤੁਹਾਡਾ ਕਰੂੰ ਜੱਜ ਸਾਹਿਬ ਕਹਿੰਦੇ ਜੀ। ਇਹਨਾਂ ਤੇ ਕੇਸ ਪਾਏ ਹੋਣੇ, ਇਹਨਾਂ ਤੇ ਵੀ ਝੂਠੇ ਕਬਜ਼ੇ ਕੇ ਪਰਚੇ ਕਰਾ ਕੇ ਜੀ ਇਹਨਾਂ ਨੂੰ ਅਰੈਸਟ ਅੰਦਰ ਪਵਾ ਕੇ ਉਦੋਂ ਬਾਅਦ ਇਹਨਾਂ ਖੇਤ ਦੇ ਵਿੱਚ ਵੱਟਾਂ ਪਾਈਆਂ। ਜਦੋਂ ਇਹਨੇ ਉਸ ਟਾਈਮ ਵੱਟਾਂ ਪਾਈਆਂ ਨੇ, ਉਦੋਂ ਕਿਹੜਾ ਕੋਰਟ ਨਹੀਂ ਸੀ ਜੀ? ਉਦੋਂ ਉਹਨੇ ਐਪਲੀਕੇਸ਼ਨਾਂ ਦੇ ਕੇ ਕੌਣਾ ਕੋਰਟ ਰਾਹੀਂ ਇਹਨਾਂ ਦੇ ਖੇਤ 'ਚ ਵੱਟਾਂ ਪਾਈਆਂ।
ਕਿਹੜੇ ਕਿਹੜੇ ਕੀ ਕਿਹੜੇ ਕਿਹੜੇ ਧਾਰਾ ਪਰ ਪਰਚੇ ਜਿਹੜੇ ਕਿਹੜੇ?
ਦੇਖੋ ਉਹ ਪਰਿਵਾਰ ਨੂੰ ਪਤਾ ਹੀ, ਸਾਨੂੰ ਇੰਨਾ ਪਤਾ ਕਿਉਂਕਿ ਉਸ ਟਾਈਮ ਅੱਜ ਤੋਂ 20 ਸਾਲ ਪਹਿਲਾਂ ਹੀ ਗੱਲ ਆ, ਮੈਂ ਛੋਟਾ ਸੀ, ਵੀ ਇਹਨਾਂ ਤੇ ਧੱਕੇ ਨਾਲ ਪਰਚਾ ਕਰਾ ਕੇ ਇਹਨਾਂ ਦੇ ਖੇਤ ਦੇ ਵਿੱਚ ਵੱਟਾਂ ਪਾਈਆਂ ਨੇ ਜੀ।
ਹੁਣ ਮੰਗ
ਮੰਗ ਅਸੀਂ ਇਹੀ ਕਰਦੇ, ਮੈਂ ਤੁਹਾਨੂੰ ਸਾਰੇ ਮੈਟਰ ਦਾ ਆਇਦਾ ਜੀ, ਉਹ ਕੰਮ ਇਹਨੇ ਕਰਿਆ ਜੀ ਕਿਉਂ। ਤੇ ਉਦੋਂ ਬਾਅਦ ਸਾਡੇ ਇੱਕ ਜਸਵੀਰ ਸਿੰਘ ਨੇ, ਵੀਰਾ ਸਰਪੰਚ ਨੇ ਜੀ, ਉਹਨਾਂ ਨਾਲ ਵੀ ਇਹ ਧੱਕੇਸ਼ਾਹੀ ਕਰਦਾ, ਉਹਨਾਂ ਨੇ ਵੀ ਪਿੱਛੇ ਬਹੁਤ ਔਖੀ ਜ਼ਮੀਨ ਛਡਾਈ ਜੀ ਇਹ ਤੋਂ। ਇਦੋਂ ਪਹਿਲਾਂ ਜੀ ਸਾਡੇ ਇਹਦਾ ਅੱਗੇ ਖੇਤ ਆ ਜੀ ਇੱਕ ਟਿੱਬਿਆਂ ਦੇ ਵਿੱਚ, ਉੱਥੇ ਵੀ ਸਾਡੇ ਗੁਰਨਾਮ ਸਿੰਘ ਦੀ ਜ਼ਮੀਨ ਲੱਗਦੀ ਸੀ, ਇੱਕ ਪਾਸੇ ਧਰਮਪਾਲ ਦੀ ਲੱਗਦੀ ਸੀ ਜੀ। ਉੱਥੇ ਵੀ ਇਹਨੇ ਆਪਦੀ ਕੱਚੀ ਮਿੰਤੀ ਕਰਾ ਕੇ ਨਾਲ ਦੀ ਨਾਲ ਵੱਟਾਂ ਪਾ ਕੇ ਸਪੈਦੇ ਲਾਈ। ਅੱਜ ਤੋਂ ਲਾ ਲਓ 20-15 ਸਾਲ ਪਹਿਲਾਂ ਇਹਨੇ ਹਰੇਕ ਗੁਆਂਢੀ ਨਾਲ ਧੱਕਾ ਕਰਿਆ। ਜਾਂਦੀ ਉਦੋਂ ਜੋ ਸਾਡੀ ਵਾਰੀ ਆ ਗਈ ਜੀ, ਅੱਜ ਇਹ ਸਾਨੂੰ ਵੀ ਐਂ ਦਬਾਉਣਾ ਚਾਹੁੰਦਾ ਸੀ, ਕਿਉਂਕਿ ਮੈਨੂੰ ਖੁਦ ਇਹਨੇ ਕਿਹਾ, ਕਹਿੰਦਾ 21 ਸਾਲ ਹੋ ਗਏ ਪੁੱਛ ਲਈ ਸਰਜੀਤ ਉਰੀਆਂ ਨੂੰ, ਸਾਡੇ ਗਵਾਹ ਵੀ ਨੇ ਜੀ ਵਿੱਚ ਜਿਹੜੇ ਬੰਦੇ ਖੜੇ ਤੇ, ਕਹਿੰਦੇ ਵੀ ਕਿਹੜੇ ਸਾਹਿਬ ਘੜੀਸੇ ਪਾਏ ਨੇ, ਕਹਿੰਦਾ ਮੈਂ ਬਦਮਾਸ਼ੀ ਨਹੀਂ ਚੱਲਣ ਦਿੰਦਾ ਕਿਸੇ ਦੀ। ਮੈਂ ਕਿਹਾ ਚਲੋ ਕੋਈ ਗੱਲ ਨਹੀਂ ਜੀ, ਹਨਾ। ਅਸੀਂ ਉਹ ਚਾਰ ਬੰਦੇ ਮੂੰਹ ਕਹੇ ਕਹਾਏ ਆਪਾਂ ਨੇ ਇਹਨੂੰ ਖਾਲ ਪਵਾਤਾ। ਉਦੋਂ ਬਾਅਦ ਜੋ ਸਾਡੀ ਵਾਰੀ ਆਈ ਤਾਂ ਇਹ ਬੰਦੇ ਨੇ ਸਾਡੀ ਮਿੰਤੀ ਨਹੀਂ ਹੋਣ ਦਿੱਤੀ। ਉਦੋਂ ਬਾਅਦ ਹੀ ਇਹ ਕੰਨਗੋ ਨਵਾਂ ਨਵਾਂ ਆਇਆ, ਉਹਨੇ ਜੀ ਸਾਡੀ ਦਰਖਾਸਤ ਜੀ ਦਿੱਤੀ, ਜਿੱਦਾਂ ਵੀ ਉਹਨੇ ਮਿੰਤੀ ਕਰੀ, ਉਹਨੂੰ ਵੀ ਇਹਨੇ ਦਬਕਾਇਆ, ਕਹਿੰਦਾ ਵੀ ਕੋਈ ਬੁਰਜ ਨਹੀਂ ਲਾਉਣੀ, ਕੋਈ ਉੱਥੇ ਟੋਆ ਨਹੀਂ ਪੱਟਣਾ, ਡਲੇ ਧਰ ਕੇ ਵਗ ਜੀ। ਉਹ ਬੰਦੇ ਨੇ ਠੱਡੇ ਲਾਈ, ਠੱਡੇ ਲਾਉਣ ਤੋਂ ਬਾਅਦ ਜਿੱਥੇ ਸਾਡੀ ਜ਼ਮੀਨ ਦੇ ਠੱਡੇ ਲਾ ਕੇ ਗਿਆ ਕੰਨਗੋ ਸਾਹਿਬ, ਸਰਕਾਰੀ ਮਿੰਤੀ ਹੋਈ, ਅਸੀਂ ਫੀਸ ਭਰੀ ਆ, ਅਸੀਂ ਉੱਥੇ ਆਪਦੀ ਵੱਟ ਪਾ ਲਈ ਜੀ, ਵੱਟਾਂ ਪਾਈਆਂ ਨੇ, ਸਾਰਾ ਕੁਝ ਹੋਇਆ। ਉਦੋਂ ਬਾਅਦ ਇਹ ਸਾਨੂੰ ਇੱਕ ਵਾਰ ਵੀ ਇਹਨੇ ਆ ਕੇ ਨਹੀਂ ਕਿਹਾ ਵੀ ਤੁਸੀਂ ਰੁਕ ਜਾਓ ਜਾਂ ਨਾ ਰੁਕੋ। ਸਾਨੇ ਵੱਟਾਂ ਪਾਤੀਆਂ ਜੀ। ਉਦੋਂ ਬਾਅਦ ਇਹਨੇ ਕਤਵਾਲੀ ਤੋਂ ASI Manmohan Singh ਪਹੁੰਚੇ, ਉਹ ਕਹਿੰਦਾ ਵੀ ਤੁਹਾਡੇ ਖਿਲਾਫ ਜੱਜ ਨੇ ਭਾਈ ਫੋਨ ਕਰੇ ਨੇ, ਉੱਪਰੋਂ ਉੱਪਰੋਂ ਫੋਨ ਆਏ ਨੇ ਸਾਡੇ ਲਵੇ ਵੀ ਤੁਸੀਂ ਇਹ ਕੰਮ ਨਾ ਕਰੋ। ਅਸੀਂ ਉੱਥੇ ਰੁਕ ਗਏ ਜੀ। ਰੁਕਣ ਤੋਂ ਬਾਅਦ ਉਦੋਂ ਬਾਅਦ ਅਸੀਂ ਉਹਨੂੰ ਇਹ ਵੀ ਸਵਾਲ ਕਰਿਆ ਵੀ ਤੁਸੀਂ ਸਾਨੂੰ ਸਦਰ ਲੱਗਦੇ, ਤੁਸੀਂ ਕਤਵਾਲੀ ਚੋਂ ਆਏ ਹੋ, ਪਰ ਜੀ ਉਹ ਕਹਿੰਦੇ ਵੀ ਉੱਥੇ ਸਦਰ ਦਾ SHO ਹੈ ਨਹੀਂ ਸੀ, ਤਾਂ ਸਾਨੂੰ ਆਉਣਾ ਪੈ ਗਿਆ। ਤੇ ਉਦੋਂ ਬਾਅਦ ਹਰਜਿੰਦਰ ਸਿੰਘ ਵੀ ASI ਆਏ ਜੀ। ਨਹੀਂ, ਮੰਗ ਦੱਸ ਰਿਹਾ ਸਾਰਾ ਮੈਂ, ਹਾਂ ਚਲੋ। ਉਦੋਂ ਬਾਅਦ ਸਾਡੀ 2 ਵਿਘੇ ਜ਼ਮੀਨ ਨਿਕਲੀ ਆ। 2 ਵਿਘੇ ਜ਼ਮੀਨ ਨਿਕਲ ਤੋਂ ਬਾਅਦ ਜੀ ਸਾਡਾ ਸਾਰਾ ਕੁਝ ਹੋ ਗਿਆ ਜੀ। ਸਾਨੂੰ ਉਰੇ ਆ ਕੇ ਕਹਿੰਦੇ ਵੀ ਤੁਸੀਂ ਇੱਦਾਂ ਵੱਟ ਨਹੀਂ ਪਾ ਸਕਦੇ, ਸਾਡੀਆਂ 751 ਦੀਆਂ ਜ਼ਮਾਨਤਾਂ ਹਾਜ਼ਰ ਹੋ ਗਈਆਂ ਜੀ। ਉਸ ਤੋਂ ਦੂਏ ਦਿਨ ਆ ਕੇ ਉਹਨੇ ਫੇਰ ਧੱਕੇ ਨਾਲ ਆ ਕੇ ਸਾਡੇ ਪਰਚੇ ਪਾਏ, ਅਰੈਸਟਾਂ ਪਵਾਉਣ ਨੂੰ ਫਿਰ ਰਿਹਾ ਜੀ ਸਾਡੀ।
ਤੁਸੀਂ ਕੀ ਮੰਗ ਚਾਹੁੰਦੇ ਹੋ?
ਅਸੀਂ ਤਾਂ ਮੰਗ ਇਹੀ ਕਹਿੰਦੇ, ਦੇਖੋ ਜੀ ਸਾਡਾ ਹੱਕ ਤੀ, ਅਸੀਂ ਕਿਹੜਾ ਕੋਈ ਧੱਕੇ ਨਾਲ ਵੱਟ ਪਾਈ ਆ। ਜੇ ਸਾਡੇ ਜਿਹੜੇ ਉੱਥੇ ਕੰਨਗੋ ਆ ਸਾਹਿਬ ਗਏ ਨੇ, ਅਸੀਂ ਮੰਗ ਤਾਂ ਸਾਡੀ ਇਹ ਸਾਨੂੰ ਇਨਸਾਫ ਮਿਲੇ, ਸਾਡੇ ਪਰਚੇ ਰੱਦ ਕਰਨ ਜਿਹੜੇ ਝੂਠੇ ਕਹਿੰਦੇ।
ਮੰਗ ਕੀ ਹੈ? ਮੰਗ
ਸਾਡੇ ਛੋਟੇ ਛੋਟੇ ਬੱਚਿਆਂ ਦੇ ਪਰਚੇ ਪਾਤੇ ਜੀ ਇਹਨੇ, ਇੱਕ ਜੱਜ ਹੋਣ ਦੇ ਨਾਤੇ ਮਜ਼ਦੂਰ ਹੈ ਜੀ।
ਇਹ ਛੋਟਾ ਮੁੰਡਾ ਕੌਣ ਹੈ? ਕਿਹੜਾ ਛੋਟਾ ਬੱਚਾ?
ਛੋਟਾ ਬੱਚਾ ਮੇਰਾ ਬੇਟਾ ਜੀ ਤਰਨਪ੍ਰੀਤ ਸਿੰਘ, 15-16 ਸਾਲ ਦਾ ਜੀ ਆ, 9ਵੀਂ ਕਲਾਸ 10ਵੀਂ ਦੇ ਵਿੱਚ ਪੜ੍ਹਦਾ ਜੀ ਉਹ। ਉਹਦਾ ਇੱਕ ਚਾਹ ਦੇਣ ਗਿਆ ਸੀ ਜੀ ਉੱਥੇ। ਹਾਂ, ਸਾਡੇ ਮਜ਼ਦੂਰ ਇੱਕ ਦਿਹਾੜੀ ਤੇ ਗਿਆ ਸੀ ਜੀ, ਉਹ ਤੇ ਪਰਚਾ ਪਵਾਤਾ। ਹਾਂ, ਚੋਰੀ ਦੇ ਪਰਚੇ ਪਵਾ ਰਹੀ, ਕਹਿੰਦਾ ਉੱਥੇ ਇੱਟਾਂ ਲਾਏ, ਜਦੋਂ ਕਿ ਉਹ ਚੋਰੀ ਵਾਲੇ ਪਰਚੇ ਬਾਅਦ ਵਿੱਚ, ਉਦੋਂ ਪਹਿਲਾਂ ਅਸੀਂ 751 ਕਰਾ ਕੇ ਬਾਗੇ ਜੀ।
ਇਹ ਨਾ ਜੀ ਇੱਕ ਜ਼ਮੀਨ ਦਾ ਰੌਲਾ ਬੌੜਾਂ ਕਲਾਂ ਪਿੰਡ ਦਾ। ਇਹ ਜਗਦੀਸ਼ ਸਿੰਘ ਕਲਾਰ ਜੀ ਨੇ, ਇਹ ਜਿਹੜੇ ਮਦਈ ਨੇ ਇਸ ਮੁਕੱਦਮੇ ਦੇ, ਉਹਨਾਂ ਨੇ ਸਾਡੇ ਕੋਲ ਦਰਖਾਸਤ ਦਿੱਤੀ ਸੀਗੀ ਵੀ ਜਿਹੜੀ ਮੇਰੀ 2 ਕਿੱਲੇ ਦੀ ਉੱਥੇ ਜ਼ਮੀਨ ਸੀਗੀ, ਉਹਦੇ ਵਿੱਚ ਵੀ ਚਮਕੌਰ ਸਿੰਘ ਵਗੈਰਾ ਨੇ ਵੀ ਧੱਕੇ ਨਾਲ ਵੱਟ ਪਾਤੀ ਤੇ ਨਾਲੇ ਸਾਡੇ ਉੱਥੇ ਜਿਹੜਾ ਕੋਠਾ ਸੀਗਾ ਉੱਥੇ ਇੱਟਾਂ ਦੇ ਸਰੀਏ ਉੱਥੇ ਚੋਰੀ ਕਰਕੇ ਲੈ ਗਏ, ਨਾਲੇ ਮੇਰੀ ਫਸਲ ਦਾ ਨੁਕਸਾਨ ਕਰਤਾ। ਤੇ 20-25 ਬੰਦੇ ਇਕੱਠੇ ਹੋ ਕੇ ਆਏ ਸੀਗੇ ਵੀ ਜਿਹੜੇ ਦੰਗੇ ਕਰਨ ਦੀ ਮਨਸਾ ਨਾਲ ਆਏ ਸੀਗੇ।
ਤੇ ਉਹ ਦਰਖਾਸਤ ਦਿੱਤੀ ਸੀ ਅਸੀਂ ਤੇ ਉਹ ਦਰਖਾਸਤ 'ਤੇ ਅਸੀਂ ਪਰਚਾ ਦਿੱਤਾ ਸੀਗਾ। ਤੇ ਉਸ ਦੇ ਸਬੰਧ ਦੇ ਵਿੱਚ ਜਿਹੜੇ ਚਮਕੌਰ ਸਿੰਘ ਪਾਰਟੀ ਆ, ਉਹਦੇ ਵੱਲੋਂ ਇਹ ਪ੍ਰਦਰਸ਼ਨ ਕੀਤਾ ਗਿਆ ਵੀ ਸਾਡੇ ਨਾਲ ਜਿਹੜਾ ਵੀ ਪਰਚਾ ਵੀ ਨਜਾਇਜ਼ ਹੋ ਗਿਆ। ਤੇ ਉਸ ਦੇ ਸਬੰਧ ਦੇ ਵਿੱਚ ਸਾਡੇ ਸੀਨੀਅਰ ਅਫਸਰ ਆਏ ਸੀਗੇ, ਸਾਡੇ ਡਿਪਟੀ ਸਾਹਿਬਾਨ, ਇਹ ਹੁਣ ਆਪਣੀ ਰਿਪਰੈਜ਼ੈਂਟੇਸ਼ਨ ਦੇਣਗੇ ਤੇ ਉਹ ਇਨਕੁਆਇਰੀ ਕਰਕੇ ਜੋ ਹੋਊਗਾ ਉਹ ਫਰਦਰ ਐਕਸ਼ਨ ਲਿੱਤਾ ਜਾਊਗਾ।
ਤੇ ਦੂਸਰੀ ਧਿਰ ਵੱਲੋਂ ਇਹ ਕਿਹਾ ਜਾ ਰਿਹਾ ਵੀ ਕੋਈ ਰਿਟਾਇਰਡ ਜੱਜ ਹੈ, ਉਹਦੇ ਵੱਲੋਂ ਜਿਹੜਾ ਅਸਰ ਰਸੂਖ ਵਰਤ ਕੇ ਜਿਹੜੇ ਝੂਠੇ ਪਰਚੇ ਕਰਾਏ ਗਏ ਨੇ।
ਹਾਂਜੀ, ਉਹ ਰਿਟਾਇਰਡ ਜੱਜ ਨੇ ਜੀ। ਇਹ ਤਾਂ ਹੁਣ ਐਪਲੀਕੇਸ਼ਨ ਦਿੱਤੀ, ਇੱਕ ਵਾਰ ਤਾਂ ਸਾਨੂੰ FIR ਦੇਣੀ ਪੈਂਦੀ ਹੈ ਜੀ। ਹੁਣ ਸੀਨੀਅਰ ਅਫਸਰ ਨੇ ਸਾਡੇ ਇਨਕੁਆਇਰੀ ਕਰ ਲੈਣਗੇ ਉਹਦੀ ਵੀ ਜੋ ਵੀ ਹੋਊਗਾ ਉਹ ਫਰਦਰ ਉਹ ਐਕਸ਼ਨ ਲਿੱਤਾ ਜਾਊਗਾ।
ਕੀ ਭਰੋਸਾ ਦਵਾਇਆ ਸਰ ਹੁਣ?
ਉਹਨਾਂ ਨੇ 4 ਦਿਨ ਦਾ ਸਾਡੇ ਡਿਪਟੀ ਸਾਹਿਬਾਨ ਨੇ ਕਿਹਾ ਵੀ ਸਾਨੂੰ ਸਮਾਂ ਦਿਓ ਤੇ ਅਸੀਂ ਇਨਕੁਆਇਰੀ ਕਰਕੇ ਵੀ ਸਾਰਾ ਫਾਈਨਲ ਕਰ ਲਾਂਗੇ।